ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ।
ਅੱਛਾ, ਬੈੱਡਰੂਮ ਤੇ ਕੈਮਰਾ।
ਬੈੱਡਰੂਮ ਦੇ ਉੱਤੇ ਕੈਮਰਾ, ਉਹ ਦੇਖੋ ਉੱਪਰ। ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਇਹ ਕੋਈ ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ ਆ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਤਾਂ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਜਿਹੜੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ
ਵੀਰ ਜੀ, ਇਹ ਬੈੱਡਰੂਮ 'ਚ ਜਿਹੜਾ ਕੈਮਰਾ ਲੱਦਿਆ ਜਿਹਦਾ ਰੌਲਾ ਸੀ, ਇਹ ਉਹਦੀਆਂ ਤਸਵੀਰਾਂ ਨੇ। ਆਹ ਭੈਣ ਦੋ ਬੱਚੇ ਸੁੱਤੇ ਪਏ ਨੇ, ਉਹਨੂੰ ਉਠਾਉਂਦੀ ਆ। ਇਹ ਅਸੀਂ ਕੈਮਰੇ ਦੀ ਫੋਟੋ ਕੱਢੀ ਸੀ ਜੋ ਤੁਹਾਨੂੰ ਵੀਡੀਓ ਵਿੱਚ ਨਾਲ ਲਾ ਰਹੇ ਸੀ। ਦੇਖੋ ਕਿੰਨਾ ਵੱਡਾ ਜ਼ੁਲਮ ਸੀ ਇਹ। ਪ੍ਰਾਈਵੇਸੀ ਸਾਰੀ ਖਤਮ ਕਰੀ ਹੋਈ ਸੀ ਕੈਮਰੇ ਦੀ। ਧੰਨਵਾਦ।
ਆਹ ਮਕਾਨ ਹੈ।
ਦੇਖੋ ਜੀ, ਸਾਡੇ ਕੋਲ ਫੈਸਲਾ ਆਇਆ ਸੀ ਤੇ ਸਾਜਲੀ ਪਿੰਡ ਦਾ। ਆਹ ਇੱਥੋਂ ਦੀ ਨੂੰਹ ਆ, ਹਨਾ ਜੀ?
ਛਾਜਲੇ।
ਕਿੱਡੀ ਸਾਜਲੇ ਦਾ, ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ ਕੈਮਰਾ ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਆ ਹੈ, ਨਨਾਣ ਦੀ ਵੀ। ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ।
ਅੱਛਾ, ਬੈੱਡਰੂਮ ਤੇ ਕੈਮਰਾ।
ਬੈੱਡਰੂਮ ਦੇ ਉੱਤੇ ਕੈਮਰਾ, ਉਹ ਦੇਖੋ ਉੱਪਰ। ਹੁਣ ਕੈਮਰਾ ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ ਕੈਮਰਾ।
ਅੱਛਾ, ਮੂੰਹ ਪਰਾਂ ਕਰਤਾ ਉਹਦਾ ਹੁਣ।
ਮੂੰਹ ਹੁਣ ਪਰਾਂ ਕਰ ਦਿੱਤਾ। ਇਹ ਕੋਈ ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ ਆ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਤਾਂ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸ ਕਰਤੂਤਾਂ ਦੀਆਂ ਜਿਹੜੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਲਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤੇ ਸਾਡੀਆਂ ਨਾਲ ਵੀ ਹੋ ਗਿਆ, ਇਹਨੂੰ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜੇ ਕੋਈ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹਦੀ ਮਾਂ ਆਉਂਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸਬਦਾ ਦਿੰਦੇ ਆ, ਉਹਨੂੰ ਉਹਦੀ ਕੋਈ ਚੀਜ਼ ਆਉਣ ਹੀ ਨਹੀਂ ਦਿੰਦੇ।
ਆਜੋ ਜੀ, ਬਾਹਰ ਆਜੋ, ਆਜੋ ਜੀ, ਦੇਖ ਸਕਦੇ ਹੋ।
ਨਹੀਂ, ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ? ਕੋਈ ਨਹੀਂ ਨੂੰਹ ਵਿਆਹਣ ਪਰ ਤੁਹਾਡੀਆਂ ਕਹਿੰਦੀਆਂ ਵੀ ਨੌ ਨਾ ਸਿਆਣੀ ਬਿਆਣੀ ਆ।
ਨਹੀਂ, ਤੂੰ ਸਿਆਣੀ ਬਿਆਣੀ ਆ, ਤੂੰ ਸ਼ਰਮ ਕਰ ਮਾੜੀ ਮੋਟੀ।
ਉਹਦੇ ਹੱਥ ਚੱਕ ਕੇ ਕਿੱਥੇ ਕੁੜੀ ਆ?
ਤੇਰੀ ਕੁੜੀ ਦੇ ਘਰੇ ਕੋਈ ਲਾਵੇ ਜਾਂਦੇ ਤੂੰ?
ਕੁੜੀ ਨੂੰ ਬੁਲਾ।
ਤੂੰ ਉਹਨੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਤੂੰ ਕੁੜੀ ਨੂੰ ਕੁੱਟਦੀ ਆ, ਹੈ?
ਉਹਦੇ ਚਪੇੜਾ ਮਾਰਦੀ ਆ, ਉਹਦੇ ਚਪੇੜਾ ਮਾਰਦੀ ਆ ਬੂਥੇ ਦੇ ਉੱਤੇ ਹੈ, ਉਹਦੇ ਚਪੇੜਾ ਮਾਰਦੀ ਆ। ਕਰ ਹੁਣ ਕੁੱਟ ਮਾਰ। ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ।
ਕੁੱਟਦੀ ਆ ਤੂੰ ਕੁੜੀ ਨੂੰ ਤੇ।
ਇਹ ਕੋਈ ਚੰਗਾ ਨਹੀਂ ਵਸਣ ਦਿੰਦੀਆਂ। ਆਪਾਂ ਨੂੰਹ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣਿਆਂ ਦੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ।
ਹੈਂ? ਉਹਦਾ ਕੁੱਟ ਕੁੱਟ ਬੁਰਾ ਹਾਲ ਕੀਤਾ ਪਿਆ ਕੁੜੀ ਦਾ।
ਕਹਿੰਦੇ ਜੀ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ ਹੈ।
ਘਰੇ ਹੀ ਬੰਨਿਆ, ਉਹਨੂੰ ਬਾਹਰ ਨਹੀਂ ਜਾਣ ਦਿੰਦੇ।
ਤੁਸੀਂ ਸਹੁਰੇ ਘਰ ਚ ਰਹਿੰਦੇ ਹੋ ਕਿ ਕਿਰਾਏ ਤੇ?
ਅਸੀਂ ਤਾਂ ਜੀ ਹੁਣ ਉੱਧਰ ਬਾਗਲ 'ਚ ਰਹਿੰਦੇ ਹਾਂ।
ਕਿਰਾਏ ਤੇ ਨੇ ਜੀ। ਕਿਰਾਏ ਤੇ ਰਹਿੰਦੇ ਨੇ ਜੀ ਉੱਥੇ।
ਮੇਰੇ ਜਿਹੜਾ ਉੱਥੇ ਸਾਡੇ ਆ, ਹੁਣ ਤੁਸੀਂ ਜਾ ਕੇ ਦੇਖ ਲਓ ਮੇਰੀ ਹਾਲਤ ਅਸੀਂ ਮੈਂ ਆਪਦੇ ਭਰਾ ਤੇ ਜੀ ਹੁਣ ਬਹੁਤ ਲਿਆਂਦੇ ਨੇ ਵੀ ਉੱਥੇ ਚੱਲ।
ਹਾਲਤ ਦੇਖ ਲਓ ਜੀ ਉੱਥੇ ਜਾ ਕੇ।
ਪਹਿਲਾਂ ਕਿਹੜਾ ਮੈਨੂੰ ਇਹਨਾਂ ਨੇ ਰੱਖਿਆ ਨਹੀਂ ਹੈਗਾ। ਕੇਸ ਚੱਲੇ ਨੇ ਸਾਡੇ 2018-19 ਦੇ ਵਿੱਚ ਉਦੋਂ।
ਨਹੀਂ, ਕਾਰਨ ਕੀ ਬਣਿਆ ਤੁਹਾਡੇ ਬੈੱਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ?
ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ, ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਇਆ।
ਨਾ ਹੁਣ ਸੁਣ ਸੀ 20 ਲਗਭਗ 18 20 ਕਿੱਲੇ ਆਉਂਦੇ ਨੇ ਤੁਹਾਡੇ ਪਤੀ ਨੂੰ।
ਹਾਂ ਹਾਂਜੀ।
ਫਿਰ ਤੁਸੀਂ ਕਹਿੰਦੇ ਵੀ ਖਰਚਾ ਬੰਨਤਾ ਤੁਹਾਨੂੰ 1500 ਰੁਪਏ ਮਹੀਨਾ।
1500 ਰੁਪਏ ਮਹੀਨਾ ਜੀ ਸਮਝੌਤਾ ਕੇਂਦਰ ਦੇ ਵਿੱਚ ਦਿੰਦੇ ਹਾਂ ਅਸੀਂ ਖਰਚਾ ਮੇਰਾ।
ਬਾਈ 1500 ਬਾਈ
ਉਹ ਵੀ ਇਹਨਾਂ ਨੇ ਬੰਦ ਕਰ ਰੱਖਿਆ ਜੀ ਹੁਣ। ਕਹਿੰਦੇ ਨਾ ਤੈਨੂੰ ਅਸੀਂ ਖਰਚਾ
1500 ਕਿਹੜਾ ਕਿਹੜਾ ਆਇਆ ਚਾਚਾ ਜਿਹਨੇ ਨੇ 1500 ਬੰਨਿਆ
ਬਾਈ 1500 ਨਾਲ ਤਾਂ ਕੁਛ
ਸਮਝੌਤਾ ਕੇਂਦਰ
ਹੈ? ਉਹਨੂੰ ਸ਼ਰਮ ਨਹੀਂ ਆਈ?
ਵੀ ਨਹੀਂ ਆਉਂਦਾ, ਚੀਜ਼ ਸੌਦਾ ਵੀ ਨਹੀਂ ਆਉਂਦਾ ਵੀਰੇ।
ਨਾ ਤਾਂ ਖਰਚਾ ਦੇਣ ਤੋਂ ਵੀ ਮਨਾ ਕਰਤਾ ਜੇ ਸਮਾਨ ਮੰਗਾਉਣੀ ਉਹ ਤੋਂ ਵੀ ਕਹਿੰਦੇ ਅਸੀਂ ਲਿਆ ਕੇ ਨਹੀਂ ਦਿੰਦੇ। ਜੇ ਮੇਰਾ ਭਰਾ ਦੇ ਕੇ ਜਾਂਦਾ ਉਦੋਂ ਵੀ।
ਤੂੰ ਘਰ ਦੀ ਮਾਲਕ ਨੇ ਬਰਾਬਰ ਦੀ, ਤੈਨੂੰ
ਬੱਚਾ ਹੈਗਾ ਤੇਰੇ ਵਿੱਚ ਕੋਈ?
ਬੇਟੇ ਨੇ ਜੀ ਦੋ।
ਬੇਟੇ ਨੇ ਦੋ।
ਹਾਂਜੀ।
ਉਰਾ ਆਓ ਤੁਸੀਂ, ਉਰਾ ਆਓ।
ਇੱਧਰ ਆਓ। ਆ ਦੋ ਬੇਟੇ ਨੇ, ਦੇਖ ਸਕਦੇ ਹੋ ਵੀ ਨਾ ਮੈਂ ਦਿਲ ਕੰਬ ਰਿਹਾ ਯਾਰ ਮੇਰਾ, ਹੁਣ ਸਰੀਰ ਕੰਬਣ ਲੱਗ ਰਿਹਾ ਅੰਦਰੋਂ, ਜੇ ਤੁਹਾਨੂੰ ਮੈਂ ਰੂਹ ਕਹਾਂ ਸੱਚੀ।
ਆ ਦੇਖ ਮਾਂ।
ਆ ਦੋ ਬੇਟੇ ਨੇ, ਸੱਸ ਉਹ ਖੜੀ ਹੈ ਕਿ ਕੈਮਰੇ ਲਾਉਂਦੀ ਹੈ, ਦੇਖ ਸਕਦੇ ਹੋ, ਨੂੰਹ ਘਰੋਂ ਕੱਢ ਰੱਖੀ ਹੈ। 20 ਕਿੱਲਿਆਂ ਦਾ ਮਾਲਕ ਹੈ, ਕੱਲਾ ਪੁੱਤ ਕਿਹਨੂੰ ਦੇਊ?
ਮਾਤਾ ਜੀ,
ਉਹਦੀ ਨਨਾਣ ਵੀ ਖਿਲਾਫ ਦੇਣ ਦੀ ਮਾਂ ਦੇ ਬਿਆਨ ਨਨਾਣ ਦੇ ਵੀ।
ਆਜੋ ਪੜਾਓ ਜੀ। ਤੇ ਇਹਦੀ ਬੇਟੀ ਵੀ ਉਹ ਬੈਠੀ ਹੈ ਜੀ, ਦੇਖ ਸਕਦੇ ਹੋ, ਇਹ ਇਹਦੀ ਸੱਸ ਦੀ ਬੇਟੀ ਵੀ ਬੈਠੀ ਹੈ ਨਾਲ। ਘਰੇ ਪਏ ਨੂੰ। ਹਾਂ ਭਾਈ, ਤੁਸੀਂ ਵੀ ਘਰੇ ਬੈਠੇ ਹੋ ਰੇ, ਕੀ ਕਾਰਨ ਹੈ ਪੁੱਤ ਭੈਣੇ?
ਵਸਾਉਂਦੇ ਨਹੀਂ ਹੈਗੇ ਜੀ।
ਉਹ ਨਹੀਂ ਵਸਾਉਂਦੇ ਕਿ ਤੇਰੀ ਮਾਂ ਨਹੀਂ ਵਸਣ ਦਿੰਦੀ?
ਨਾ ਜੀ, ਮੇਰੀ ਮੰਮੀ ਦਾ ਖੋਟ ਨਹੀਂ, ਉਹ ਵਸਾਉਂਦੇ ਨਹੀਂ।
ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਨੇ ਵੀ ਇਹ ਤੇਰੀ ਭਰਜਾਈ ਕਹਿੰਦੀ ਹੈ ਵੀ ਅਸੀਂ ਜੇ ਉਹ ਕਹੂਗੀ ਤਾਂ ਵਸਾਵਾਂਗੇ।
ਭਰਜਾਈ ਕਿਵੇਂ?
ਤੇਰਾ ਵੀ ਹੁਣੀ ਵਸਾ ਦਿੰਦੇ ਆ, ਦੇਖ ਲਾ।
ਤੇਰਾ ਵੀ ਵਸਾ ਦਿੰਦੇ ਆ, ਲਾਓ ਫੋਨ ਉਹਨਾਂ ਨੂੰ,
ਲਾ ਫੋਨ।
ਸਹੁਰਿਆਂ ਨੂੰ ਲਾ, ਹੁਣੇ ਉਹਨਾਂ ਨਾਲ ਵੀ ਨਿਬੇੜਨਗੇ ਬਾਬੇ।
ਤੇਰੇ ਸਹੁਰੇ ਨੇ ਵੀ ਕੈਮਰਾ ਲਾ ਰੱਖਿਆ ਤੇਰੇ ਬੈੱਡਰੂਮ 'ਚ। ਚੱਲ ਪੁੱਤ, ਕਰ ਉਹਨੂੰ ਫੋਨ। ਨਾ ਤੇਰੀ ਭਰਜਾਈ ਨੇ ਆ, ਤੂੰ ਦੱਸ ਹੁਣ ਤੇਰੇ ਨਜਾਇਜ਼ ਹੁੰਦੀ ਕਿ ਨਹੀਂ ਜਿਹੜੇ ਬੈੱਡਰੂਮ 'ਚ ਕੈਮਰੇ ਲਾਏ? ਗਲਤ ਆ ਕਿ ਨਹੀਂ?
ਨਹੀਂ ਜੀ, ਕੈਮਰਾ ਤਾਂ ਬੰਦ ਹੈ ਮੈਮ ਇਹਨਾਂ ਦਾ।
ਨਹੀਂ ਲੱਗਿਆ ਤਾਂ ਹੋਇਆ ਨਾ ਕੈਮਰਾ ਲਾਉਂਦਾ ਕੌਣ ਹੈ?
ਲੈ, ਕੈਮਰਾ ਲੱਗਿਆ ਤਾਂ ਹੈ ਨਾ, ਹੁਣ ਬੰਦ ਕਰੇ ਆ, ਹੁਣ ਬੰਦ ਕਰੇ ਆ ਮੌਕੇ ਤੇ।
ਲਾਉਂਦਾ ਕੌਣ ਹੁੰਦਾ ਹੈ? ਬੰਦ ਤਾਂ ਹੁਣ ਕਰ ਲਿਆ,
ਉਹਦਾ ਕਾਰਨ ਕੀ ਕੈਮਰੇ ਲਾਉਣ ਦਾ?
ਫਿਰ ਵਿਆਹ ਕਿਉਂ ਇਹੋ ਜਿਹੇ ਬੈੱਡਰੂਮ 'ਚ ਕੈਮਰਾ ਲਾਉਣਾ ਫਿਰ ਕਾਹਦੇ ਵਾਸਤੇ
ਕਾਰਨ
ਉਹ ਤਾਂ ਘਰੋਂ ਕੱਢ ਰੱਖੀ ਹੈ, ਤਾਂ ਬਾਹਰੇ ਰਹਿੰਦੀ ਹੈ ਜੀ।
ਵਿਆਹ?
ਜਦੋਂ ਆਪਾਂ ਇੱਕ ਮੁੰਡਾ ਵਿਆਹਿਆ, ਉਹਦਾ ਕਾਰਨ ਕੀ ਹੈ ਕੈਮਰਾ ਲਾਉਣ ਦਾ?
ਕੱਲਾ ਪੁੱਤ ਹੈ, ਕਿਹਨੂੰ ਦੇ ਕੇ ਜਾਓਗੇ ਤੁਸੀਂ?
ਹੈ, ਕੈਮਰਾ ਫਰਜ਼ ਹੀ ਨਹੀਂ ਬਣਦਾ ਲਾਉਣ ਦਾ।
ਮਿਸਟਰ, ਕੀ ਨਾਮ ਹੈ?
ਵੀਰਪਾਲ ਕੌਰ ਜੀ, ਮੇਰਾ ਸਤਿਗੁਰ ਸਿੰਘ ਹੈ, ਆਪਣਾ ਛਾਜਲਾ ਪਿੰਡ ਹੈ ਜੀ।
ਕਿਹੜਾ ਪਿੰਡ ਆਪਣਾ? ਅੱਛਾ, ਨਾਂਗਲੇ ਪਿੰਡ ਵਿਆਹੀ ਸੀ।
ਨਾਂਗਲੇ ਪਿੰਡ ਕੁੜੀ ਵਿਆਹੀ ਸੀਗੀ, 12 ਸਾਲ ਦੇ ਲਗਭਗ ਤਕਰੀਬਨ ਵਿਆਹ ਨੂੰ ਹੋ ਗਏ, ਦੋ ਬੱਚੇ ਨੇ, ਖੈਰ ਸੁੱਖ ਨਾਲ ਸਾਰਾ ਕੁਝ ਠੀਕ ਸੀ। 18 19 ਚ ਸਾਡਾ ਕੇਸ ਚੱਲਿਆ, ਪਹਿਲਾਂ ਕੁੱਟਮਾਰ ਦਾ ਇੱਕ ਦੋ ਵਾਰ ਹੋਇਆ, ਸਾਡੇ ਕੋਲ ਰਾਜੀਨਾਮੇ ਵੀ ਪਏ ਨੇ ਉਹ। ਪਰ ਜੇ ਅਸੀਂ ਇੱਕ ਦੀ ਵੀ ਉਲੰਘਣਾ ਕਰੀ ਹੋਈ, ਚਾਹੇ ਸਾਡੇ ਇਹ 20 ਛਿੱਤਰ ਮਾਰਦੇ ਇਹ ਗੱਲ ਤੇ, ਚਾਹੇ ਪੰਚਾਇਤ ਕੋਈ ਵੀ ਬੰਦਾ। ਪਿਛਲੇ ਸਾਲ ਕੁੜੀ ਕੁੱਟੀ, ਅਸੀਂ ਸਰਪੰਚ ਸਾਹਿਬ ਨੂੰ ਕਿਹਾ ਵੀ ਘਰੇ ਜਾ ਕੇ ਦਿਓ, ਮੈਨੂੰ ਤਾਂ ਵੜਨ ਨਹੀਂ ਦਿੰਦੇ ਜੀ ਘਰੇ, ਮੈਨੂੰ ਤਾਂ ਉਹਦੀ ਕਹਿੰਦੇ ਨੇ ਮਾਰਨ ਆ ਗਿਆ, ਮਾਰਨ ਆ ਗਿਆ, ਮਾਰਨ ਆ ਗਿਆ, ਪਾਗਲਾਂ ਵਾਲਾ ਕੰਮ ਕਰ ਰੱਖਿਆ ਜੀ। ਸਰਪੰਚ ਸਾਹਿਬ ਘਰੇ ਆਉਣ ਲੱਗੇ, ਉਹਨਾਂ ਨੂੰ ਵੜਨ ਨਹੀਂ ਦਿੱਤਾ ਜੀ। ਚਾਹੇ ਆਪਾਂ ਬੁਲਾ ਕੇ ਸਾਬਕਾ ਸਰਪੰਚ ਜਿਹੜੇ ਪੁੱਛ ਵੀ ਸਕਦੇ ਹਾਂ ਇਹ ਗੱਲ। ਉਹ ਸ਼ਰਤਾਂ ਦੇ ਬਾਵਜੂਦ ਵੀ ਇਹਨਾਂ ਨੇ ਚੱਲ ਕੁੜੀ ਨਾਲ 8-8 ਦਿਨ ਸਾਡਾ ਨੰਬਰ ਬਲੌਕ ਲਿਸਟ 'ਚ ਰੱਖਦੇ ਨੇ। ਮੇਰੀ ਨਾਨੀ ਮਰ ਗਈ, ਉੱਥੇ ਤੱਕ ਨਹੀਂ ਸਾਨੂੰ ਇਹ ਤੋਂ, ਵੀ ਇਹ ਬੰਦਾ ਦੇਖੋ ਰਿਸ਼ਤੇਦਾਰੀਆਂ ਹੁੰਦੀਆਂ ਨੇ, ਭੈਣ ਭਾਈ ਨਾਲ ਹੀ ਹੁੰਦਾ ਜੀ। ਹੁਣ ਨਾਨੀ ਮਰ ਗਈ, ਉੱਥੇ ਨਹੀਂ ਜਾਊ ਬੰਦਾ, ਹੋਰ ਕਿੱਥੇ ਜਾਊਗਾ? ਬਲੌਕ ਲਿਸਟ 'ਚ ਨੰਬਰ ਜਿਹਨੂੰ ਲਾਈਏ ਬੰਦ ਪਿਆ। ਚਲੋ ਉਹ ਵੀ ਅਸੀਂ ਸਾਰਾ ਕੁਝ ਸਹਿਣ ਕਰ ਰੱਖਿਆ ਜੀ। ਨੰਬਰ 2 ਤੇ ਨੰਬਰ 2 ਤੇ ਇਹਨਾਂ ਨੇ ਕੀ ਕੀਤਾ ਜੀ, ਹੁਣ ਜਦੋਂ ਕੁੱਟਮਾਰ ਹੁੰਦੀ ਹੈ, ਜਦੋਂ ਅਸੀਂ ਆਹ ਕਹਿਣ ਆਉਂਦੇ ਵੀ ਭਾਈ ਕੀ ਕੁੱਟਮਾਰ, ਸਾਨੂੰ ਤਾਂ ਦੋਸ਼ ਲਾਉਂਦੇ ਨੇ, ਉੱਤੇ ਕੈਮਰੇ ਲਾ ਰੱਖੇ ਨੇ। ਜਿਹੜੀ ਭੈਣ ਦੀ ਭਾਈ ਦੀ ਪ੍ਰਾਈਵੇਸੀ ਹੁੰਦੀ ਹੈ ਆਪਣੀ, ਆਹੀ ਹੁੰਦੀਆਂ ਨੇ ਜੀ ਪਿੰਡਾਂ ਦੇ ਵਿੱਚ। ਆਪਣੇ ਦਾ ਤੁਹਾਨੂੰ ਪਤਾ ਧਾਰਮਿਕ ਦੇਸ਼ ਹੈ ਇੱਕ ਤਰ੍ਹਾਂ ਦਾ, ਠੀਕ ਹੈ ਨਾ ਜੀ। ਹੁਣ ਕੁੜੀ ਹੈ, ਪਿਛਲੇ ਸਾਲ ਇਹ ਜਿਵੇਂ ਕੋਈ ਲੇਡੀਜ਼ ਪ੍ਰੋਬਲਮ ਹੋ ਗਈ ਉਹਨੂੰ, ਮੈਂ ਡਾਕਟਰ ਤੇ ਲੈ ਕੇ ਗਿਆ, ਵਿਆਹੀ ਕਿਹਨੂੰ ਹੋਈ ਹੈ, ਉੱਥੋਂ ਉਹਦੇ ਨਾਲ ਨਹੀਂ ਜਾਣ ਦਿੱਤੀ, ਮੈਂ ਡਾਕਟਰ ਤੇ ਲੈ ਕੇ ਗਿਆ। ਆਪਾਂ ਸੁਨਾਮ ਚਾਹੇ ਪਤਾ ਵੀ ਕਰ ਸਕਦੇ।
ਹੁਣ ਕਹਿਣ ਦਾ ਮਤਲਬ ਤੁਹਾਡਾ ਦਵਾਈ ਵੀ ਨਹੀਂ ਦਵਾਉਂਦੇ,
ਹਾਂਜੀ, ਨਹੀਂ ਦਵਾਉਂਦੇ ਜੀ,
ਕੁਛ ਨਹੀਂ ਦਵਾਉਂਦੇ ਜੀ,
ਜਿਹੜਾ ਖਰਚਾ ਉਹ
ਖਰਚਾ ਹੁਣ ਬੰਦ ਕਰਕੇ ਆਇਆ ਸਾਲ ਦੇ ਲਗਭਗ ਜੀ, ਪਹਿਲਾਂ ਦਿੰਦੇ ਸੀਗੇ 1500 ਰੁਪਏ।
ਖਰਚਾ ਹੁਣ ਕੌਣ ਕਮਾਉਂਦਾ ਫਿਰ?
ਮੈਂ ਦੇ ਕੇ 3400 ਦਾ ਸਮਾਨ ਦੇ ਕੇ ਗਿਆ ਜੀ, ਜਾਣ ਤੋਂ 20 ਦਿਨ ਪਹਿਲਾਂ ਦੀ ਗੱਲ ਹੈ ਜਦੋਂ ਸਾਡੀ ਗੱਲਬਾਤ ਹੋਈ ਹੈ। 3400 ਰੁਪਏ ਦਾ ਸਮਾਨ ਲੈ ਕੇ ਦੇ ਕੇ ਗਿਆ, ਇਹ ਕਹਿੰਦੇ ਤੁਸੀਂ ਪਾ ਕੇ ਦੇ ਕੇ ਜੇ ਸਾਨੂੰ ਕੁਛ, ਤਾਂ ਅੱਗੇ ਦੇ ਵੀ ਤੁਹਾਨੂੰ ਮੰਨਦੇ ਨੇ ਜੀ, ਅਸੀਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ।
ਨਾ ਖਾਣਾ ਤਾਂ ਕੁੜੀ ਨੇ ਹੈ, ਇਹਨਾਂ ਨੂੰ ਕੀ ਹੋ ਗਿਆ ਉਹਦੇ ਨਾਲ?
ਬਰੱਸ਼ ਕੋਲਗੇਟ ਤੱਕ ਵੀ ਸ਼ਾਇਲੇ ਤੋਂ ਆਉਂਦਾ ਜੀ, ਮੁੱਕ ਦੀ ਗੱਲ ਇੱਕ ਬਰੱਸ਼ ਕੋਲਗੇਟ।
ਸਾਰਾ ਸਮਾਨ ਹੀ ਆਉਂਦਾ ਜੀ।
ਪੇਕਿਆਂ ਤੋਂ
ਹਾਂ, ਦੋ ਰੋਟੀਆਂ ਇਹਨਾਂ ਦੀਆਂ ਖਾਂਦੀ ਹੈ, ਇਹਨਾਂ ਦਾ ਕੰਮ ਕਰਦੀ ਹੈ। 50 ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ, ਉਹ ਵੀ ਬੰਦ ਕਰਕੇ ਨੰਬਰ 2 ਤੇ ਜੀ ਰੋਜ਼ ਦਾ ਖਰਚਾ ਜੀ।
50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ,
ਨੌਕਰਾਂ ਵਾਂਗੂ
ਬਾਈ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, 50 ਰੁਪਏ ਨਾਲ ਕੀ ਬਣਦਾ ਯਾਰ? ਦੁੱਧ ਵੀ ਆਉਂਦਾ, ਸਾਰਾ ਸਮਾਨ ਆਉਂਦਾ ਵੀਰੇ।
20 ਕਿੱਲਿਆਂ ਦਾ ਮਾਲਕ।
ਆਪਾਂ ਨੂੰ ਤਾਂ ਇਹ ਗੱਲ ਹੈ ਜੀ ਵੀ ਆਪਣੀ ਗੱਲ ਇਹ ਹੁੰਦੀ ਵੀ ਭੈਣ ਭਾਈ ਦਾ ਘਰ ਵਸ ਜੇ, ਬੱਚੇ ਵੱਡੇ ਹੋਣਗੇ, ਆਪੀ ਗੱਲਬਾਤ ਸਿੱਧੀ ਹੋ ਜੂਗੀ। ਆਪਾਂ ਤਾਂ ਇਹੀ ਗੱਲਾਂ ਤੇ ਖੜੇ ਸੀਗੇ ਜੀ, ਸ਼ਰਤਾਂ ਤੇ। ਹੁਣ ਕੁੱਟਮਾਰ ਰੋਜ਼ ਦੇ ਰੋਜ਼ ਅੰਦਰ ਉਹਨਾਂ ਸਾਨੂੰ ਤਾਂ ਵੜਨ ਨਹੀਂ ਦਿੰਦੇ, ਇੱਥੇ ਕੈਦ ਕਰਕੇ ਕੁੱਟੀ ਜਾਂਦੇ, ਸਾਨੂੰ ਕੀ ਪਤਾ ਕੀ ਗੱਲਬਾਤ ਹੋਈ ਹੈ।
ਠੀਕ ਹੈ, ਕੁੱਟੀ ਜਾਂਦੇ ਨੇ।
ਜਦੋਂ ਅਸੀਂ ਕਹਿੰਦੇ ਵੀ ਕੈਮਰਾ ਦਿਖਾਓ, ਦਿਖਾਉਂਦੇ ਨਹੀਂ ਜੀ।
ਕਿੰਨੇ ਕਿੱਲੇ ਜ਼ਮੀਨ ਦੇ ਹੁੰਦੇ ਨੇ?
19-20 ਕਿੱਲੇ ਜ਼ਮੀਨ ਦੇ ਨੇ ਜੀ ਮੁੰਡੇ ਜੀ।
19 20 ਨੇ।
ਹਾਂਜੀ,
ਸਿਰਫ ਤੁਹਾਡੀ ਕੁੜੀ ਨੂੰ ਖਰਚਾ ਬੰਨਿਆ 50 ਰੁਪਏ ਰੋਜ਼।
50 ਰੁਪਏ ਰੋਜ਼ ਦੇ ਨੌਕਰਾਂ
50 ਰੁਪਏ ਇੱਕ ਦਿਨ ਦਾ ਜੀ।
ਆਹ ਦੇਖੋ ਵੀ ਕਿੱਡੇ ਡੁੱਬ ਮਰ ਜਾਓ ਯਾਰ।
ਵਾਂਗੂ ਕੰਮ ਕਰਾਉਂਦੇ।
ਜੇ ਕੋਈ ਇੱਕ ਮਿੰਟ ਜੀ, ਕੁੜੀ ਦੀ ਕੋਈ ਪ੍ਰਾਈਵੇਸੀ ਹੈ, ਕੋਈ ਗੱਲਬਾਤ ਹੈ, ਪਹਿਲਾਂ ਇਹ ਮੇਰੀ ਵਾਈਫ ਨੂੰ ਦੱਸਦੀ ਹੈ, ਉੱਥੋਂ ਫਿਰ ਮੈਂ ਇਹਨੂੰ ਆ ਕੇ ਲੈ ਕੇ ਜਾਣਾ, ਦਵਾਈ ਦਵਾ ਕੇ ਇਹਨੂੰ ਮੈਂ ਛੱਡ ਕੇ ਜਾਂਦਾ।
ਸਿੱਧਾ ਭਾਈ ਨੂੰ ਤਾਂ ਦੱਸ ਵੀ ਨਹੀਂ ਸਕਦੀ ਜੀ ਕੁੜੀ।
ਆਪਣਾ ਕੋਈ ਪਰਦਾ ਨਹੀਂ ਹੈਗਾ ਭੈਣ ਭਾਈ ਦਾ। ਜਦੋਂ ਲੇਡੀਜ਼ ਡਾਕਟਰ ਕੋਲੇ ਜਾ ਕੇ ਮੈਂ ਬਹਿਣਾ, ਮੈਨੂੰ
ਨਾ ਇੰਨੀ ਜ਼ਮੀਨ ਨੂੰ ਲਿਜਾਣਗੇ ਕਿੱਥੇ? ਕੱਲਾ ਮੁੰਡਾ ਹੈ।
ਜ਼ਮੀਨ ਤਾਂ ਜ਼ਮੀਨ ਜੀ, ਮੁੰਡੇ ਨੂੰ ਇੰਨਾ ਆਰਡਰ ਨਹੀਂ ਹੈਗਾ ਕੁੜੀ ਨੂੰ ਬਿਠਾ ਕੇ ਪਿੱਛੇ ਪਿੰਡ 'ਚੋਂ ਦਵਾਈ ਦਵਾ ਲਿਆਵੇ, ਹੋਰ ਤਾਂ ਦੂਰ ਦੀ ਛੱਡੋ, ਨਹੀਂ ਲਿਆ ਸਕਦਾ ਜੀ।
ਅੱਛਾ, ਆਪਦੇ ਘਰ ਵਾਲੀ ਨੂੰ ਲੈ ਜਾ ਨਹੀਂ ਸਕਦਾ।
ਇਹ ਐਂ ਲਾ ਲਓ ਵੀ ਇੰਨਾ ਟੌਰਚਰ ਦਾ ਬੰਦਾ ਜੇਲ੍ਹ ਦੇ ਵਿੱਚ ਵੀ ਨਹੀਂ ਕਰਦਾ ਨਾ, ਜਿਹੜਾ ਇਹ ਕਰਕੇ ਕੱਲਾ ਵਾਸ਼ਰੂਮ ਤੇ ਇਹਨਾਂ ਨੇ ਆਪਣਾ ਟਾਇਲਟ ਵਗੈਰਾ ਛੱਡੇ ਹੋਏ ਨੇ, ਜਗ੍ਹਾ ਜਗ੍ਹਾ ਤੇ ਕੈਮਰਾ। ਮੈਂਟਲੀ ਟੌਰਚਰ ਤੇ ਸਰੀਰਕ ਸ਼ੋਸ਼ਣ, ਇਹਦਾ ਸ਼ੋਸ਼ਣ ਹੀ ਹੋ ਰਿਹਾ ਇੱਕ ਤਰ੍ਹਾਂ ਦਾ, ਇਹ ਲਾ ਲਓ। ਇੰਨਾ ਤਾਂ ਕੋਈ ਫੈਕਟਰੀ ਵੀ ਨਹੀਂ ਕਰਦੀ।
ਬਦਲ ਕੇ ਲਓ।
ਠੀਕ ਹੈ ਜੀ।
ਇਹ ਜ਼ਮੀਨ ਆਪਾਂ ਨੌ ਕਰਾਉਨੇ ਆ, ਬੁੜਾ ਤੇ ਬੁੜੀ ਮੁੰਡੇ ਨੂੰ ਕਰਾਉਂਦੇ ਹੁੰਦੇ ਨੇ, ਇਹ ਆਪਦੇ ਨੂੰ ਕਰਾ ਕੇ ਡਰਾ ਕੇ 8 ਕਿੱਲੇ ਹੁਣ ਕਰਾ ਕੇ 8 ਕਿੱਲੇ।
ਹਾਂਜੀ ਹਾਂ। ਅੱਛਾ ਜੀ,
ਆ ਬੁੜੀ ਆ ਜਿਹੜੀ ਕਹਿੰਦੀ ਮੈਂ ਹਿੱਸਾ ਦੂੰ ਆਪਦੀ ਕੁੜੀ ਨੂੰ, ਜਿਹੜੀ ਘਰੇ ਬਿਠਾ ਕੇ ਕੁੜੀ
ਫਿਰ ਤੂੜੀ ਬਿਠਾਉਂਦਾ।
ਆਪਦੇ ਮੁੰਡੇ ਨੂੰ ਹਿੱਸਾ ਨਹੀਂ ਦਿੰਦੀ ਕੁੜੀ ਨੂੰ ਜਵਾਕਾਂ ਨੂੰ ਹਿੱਸਾ ਨਹੀਂ ਦਿੰਦੀ।
ਮੁੰਡੇ ਨੂੰ ਦਿੰਦੀ ਆ, ਜਵਾਕਾਂ ਨੂੰ ਦਿੰਦੀ ਨਹੀਂ, ਹਿੱਸਾ ਨਹੀਂ ਮੈਂ
ਕਹਿੰਦੀ ਇੱਕ ਪੋਤਾ ਪਾਲੂ ਵੱਡਾ ਵੱਡਾ, ਛੋਟਾ ਨਹੀਂ ਪਾਲਦੀ।
ਸਾਡੇ ਤੇ
ਲੈ ਦੱਸੋ, ਇੱਕ
ਅੱਛਾ ਅੱਛਾ ਜੀ,
ਇੱਕ ਨੂੰ ਲੈ ਜਾਓ ਆਪਦੀ ਨੂੰ, ਜਦੋਂ ਬੋਲੂ ਇੱਕ ਨੂੰ ਲੈ ਜਾਓ।
ਬੱਚੇ ਨੂੰ ਆਪ ਕੁੜੀ ਦੇ ਜਵਾਕ ਪਾਲੂੰਗੀ, ਇੱਕ ਬੱਚਾ ਕਹਿੰਦੀ ਇਹਦਾ ਪਾਲੂੰਗੀ, ਛੋਟਾ ਬੱਚਾ ਨਹੀਂ ਪਾਲਦੀ। ਕੁੜੀ ਨਾਲ ਇੰਨਾ ਅਤਿਆਚਾਰ ਕਰਦੀ ਹੈ ਨਾ।
ਅਸੀਂ ਕਿਹਦੇ ਹਿੱਸੇ 'ਚ ਰੱਖਾਂਗੇ? ਅਸੀਂ ਜ਼ਮੀਨ ਕਿੱਥੋਂ ਦੇਵਾਂਗੇ ਛੋਟੇ ਬੱਚੇ ਨੂੰ ਜੀ?
ਉਹੀ ਗੱਲ ਆ ਬਾਈ।
13 ਕਿੱਲੇ 5 ਕਨਾਲ ਅਸੀਂ ਮੁੰਡੇ ਕੋਲੇ ਜੀ, ਪਹਿਲਾਂ ਨਹੀਂ ਫਰਦਾ ਕਢਾ ਲਾ ਜੋ 8 ਰਹਿ ਗਏ, 5 ਕਿੱਲੇ ਡਰਾ ਕੇ 9 ਅਸੀਂ ਕਿਉਂ ਖੋਹਾਂਗੇ?
ਆ ਹੁਣ ਫੇਰ ਨੌ ਕਰਾ ਗਈ 5 ਕਿੱਲੇ।
ਕੋਈ ਕੁੜੀਆਂ ਦੀ ਜ਼ਮੀਨ ਖੋਹਦਾ ਹੁੰਦਾ?
ਆਪਦੇ ਨਾਂ ਕਰਾ ਗਈ ਜੀ ਮਾਂ ਨੇ ਪੁੱਤ ਤੋਂ ਆਪਦੇ ਨਾਂ ਕਰਾ ਲਏ 5 ਕਿੱਲੇ।
ਪਟਵਾਰੀ ਨੇ ਬਹੁਤ ਉਡਾਏ ਨੇ।
ਤਾਂ ਹੀ ਤਾਂ ਧੀ ਬੈਠੀ ਹੈ ਯਾਰ, ਤਾਂ ਹੀ ਤਾਂ
ਹਾਂ, ਆਪਦੇ ਨਾਂ ਕਰਾ ਲਿਆ। ਉਹ ਸੁੰਨ ਹੋ ਰਿਹਾ, ਪਤਾ ਨਹੀਂ ਉਹਨੂੰ ਨੀਂਦ ਦੀਆਂ ਗੋਲੀਆਂ ਦਿੰਦੀ ਆ, ਪਤਾ ਨਹੀਂ ਉਹਨੂੰ ਕੋਈ ਨਸ਼ਾ ਖਵਾਉਂਦੀ ਆ, ਕੀ ਖਵਾਉਂਦੀ ਆ, ਘੋਲ ਕੇ ਪਿਆਉਂਦੀ ਆ। ਉਹ ਬੋਲਦਾ ਹੀ ਨਹੀਂ, ਉਹਨੂੰ ਜਿਵੇਂ ਕਹਿੰਦੀ ਉਵੇਂ ਉਹ ਮੈਂਟਲ ਕਰ ਰੱਖਿਆ ਇੱਕ ਤਰ੍ਹਾਂ ਦਾ।
ਬਾਈ। ਉਹ
ਉਹ ਬਸ ਕੱਲਾ ਉਹ ਕੁੜੀ ਤਾਂ ਪੇਕੇ ਬੈਠੀ ਐ, ਭਾਈ ਨੂੰ ਉਹਦੇ ਨੂੰ ਕਹਿੰਦਾ ਵੀ ਮੇਰੀ ਬਈ ਮਦਦ ਕਰਦੇ ਆ ਕਿ ਤੁਸੀਂ ਐਂ ਮੰਨੋ ਵੀ ਜਿਹੜੇ ਬੰਦੇ ਨੂੰ ਐ ਨਹੀਂ ਪਤਾ ਵੀ ਆਪਣਾ ਤਾਂ ਉਹਨਾਂ ਨਾਲ ਰੌਲਾ ਹੈ ਜਾਂ ਆਪਾਂ ਲੜੇ ਹੋਏ ਆ, ਉਸੇ ਬੰਦੇ ਨੂੰ ਕਹਿੰਦਾ ਹੈਲਪ ਕਰ ਦੋ।
ਆ ਦੇਖੋ ਜੀ ਜਵਾਕਾਂ ਦਾ ਕਿਤੇ ਕਿਤੇ ਕੈਮਰਾ।
ਆਹ ਛੋਟੇ ਛੋਟੇ ਬੱਚੇ ਨੇ ਬਾਈ, ਤਸਵੀਰਾਂ 'ਚ ਨਜ਼ਰ ਆਉਂਦਾ ਨਾ।
ਉਹਦਾ ਕੋਈ ਪੁੱਤਰ ਆਇਆ ਹੋਇਆ, ਕੋਈ ਡਰਦਾ ਰਹਿੰਦਾ ਬੰਦਾ।
ਤਾਂ ਡਰਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੇ ਅੰਦਰਲਾ ਕੁੰਡਾ ਲਾਇਆ ਹੋਇਆ ਸੀ। ਜਦੋਂ ਅਸੀਂ ਨੇ ਗੇਟ ਖੜਕਾਇਆ, ਘੱਟੋ ਘੱਟ 20 ਮਿੰਟ ਲਾਤੇ ਗੇਟ ਖੋਲ੍ਹਣ ਨੂੰ। ਆਹ ਜਿਹੜਾ ਕੈਮਰਾ ਘੁਮਾਇਆ ਹੋਇਆ, ਫਿਰ ਇਹਨਾਂ ਨੇ ਘੁਮਾ ਕੇ ਫਿਰ ਜਾ ਕੇ ਗੇਟ ਖੋਲ੍ਹਿਆ। ਤੇ ਇਹ ਬਹੁਤ ਚਾਤਰ ਚਲਾਕ ਨੇ ਦੋਵੇਂ ਮਾਵਾਂ ਧੀਆਂ।
ਬਾਥਰੂਮ ਦੇ ਅੰਦਰ ਵੀ ਆ,
ਇਹ ਕੁੜੀ ਉਰੇ ਬਸਣ ਨਹੀਂ ਦਿੰਦੀਆਂ।
ਬਾਥਰੂਮ 'ਚ ਵੀ ਲਾ ਰੱਖਿਆ ਕੈਮਰਾ
ਬਾਥਰੂਮ 'ਚ ਵੀ ਕੈਮਰੇ ਨੇ। ਦੇਖੋ, ਜਿਹੜਾ ਨੂੰਹ ਧੀ ਦੇ ਬੈੱਡ ਦੇ ਉੱਤੇ ਕੈਮਰਾ ਲਾਉਣਾ, ਇਹ ਕੀ ਸਾਬਤ ਕਰਨਾ ਚਾਹੁੰਦੀਆਂ ਨੇ?
ਬਾਕੀ ਉਹ ਰੂੜੀ ਸੁੱਟ ਕੇ ਵਿਚਾਰੀ ਗੁਹਾ ਸੁੱਟ ਕੇ ਫੇਰ ਖਾਂਦੇ
ਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਅੱਛਾ,
ਇਹ ਆਪਦੇ ਪੁੱਤ ਦੇ ਮਤਲਬ ਬੈੱਡ ਦੇ ਉੱਤੇ ਕੈਮਰਾ ਲਾ ਰਹੀ ਹੈ।
ਹਾਂਜੀ ਬਾਬਾ ਜੀ, ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਲਵਾ ਤਰਨਾ ਦਲ ਮਿਸਲ ਬਾਬਾ ਸੰਗਤ ਸਿੰਘ ਅਰਵਾ ਖਰਵਾ ਦਲ ਵੱਲੋਂ ਆਏ ਹੋਏ ਆ। ਸਾਡੇ ਜਥੇਦਾਰ ਬਾਬਾ ਸ਼ੇਰ ਸਿੰਘ ਜੀ ਪਹੁੰਚੇ ਹੋਏ ਨੇ। ਸੋ ਅਸੀਂ ਤਾਂ ਇਹੀ ਬੇਨਤੀ ਹੈ, ਲੋਕਾਂ ਦੇ ਘਰ ਵਸਾਉਣ ਜਾਣਦੇ ਆ, ਅਸੀਂ ਉਜਾੜਨ ਵਾਲੇ ਚੋਂ ਨਹੀਂ ਹਾਂ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਮਾਤਾ ਨੂੰ ਵੀ ਅਸੀਂ ਧੱਕਾ ਨਹੀਂ ਕਰਦੇ, ਆਪਣਾ ਹਿੱਸੇ ਦਾ ਲੇਵੇ, ਜੋ ਮਰਜ਼ੀ ਡੇਰੇ ਵਾਲੇ ਨੂੰ ਦੇਵੇ, ਚਾਹੇ ਕਿਸੇ ਬੂਬਨੇ ਨੂੰ ਦੇਵੇ, ਜਿੱਥੇ ਮਰਜ਼ੀ ਜਾਵੇ ਲੁਟਾਵੇ। ਅਸੀਂ ਜਿਹੜਾ ਇਹਨਾਂ ਦਾ ਹੱਕ ਬਣਦਾ, ਇਹਨਾਂ ਦੇ ਦੋ ਪੋਤੇ ਨੇ ਨੌਜਵਾਨ, 8, 9, 10 10 ਸਾਲ ਦੀ ਉਮਰ ਨੇ, ਇਹਨਾਂ ਦੇ ਨਾਂ ਕਰਾਉਣ ਤੇ ਅਸੀਂ ਫੇਰ ਜਾਵਾਂਗੇ, ਨਹੀਂ ਤੇ ਇੱਥੇ ਕੈਮਰੇ ਕੀ ਅਸੀਂ ਇੱਥੇ ਵਸਾਵਾਂਗੇ, ਸਾਰਾ ਕੁਝ ਇੱਥੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਇਹਨਾਂ ਦਾ ਉਹ ਕਰਨਾ ਜੇ ਦਲੇਰ ਹੋਵੇ ਨਾ, ਜੇ ਧੀਆਂ, ਮੈਂ ਧੀਆਂ ਨੂੰ ਇਹੋ ਕਹਿੰਦੀ ਪੰਜਾਬ 'ਚ ਵੀ ਦਲੇਰਨੀਆਂ ਬਣੋ ਤੁਸੀਂ।
ਆਹ ਧੀ ਦੀਆਂ ਤਸਵੀਰਾਂ ਦਾ ਰਿਹਾ ਤੁਹਾਨੂੰ।
ਮਾਤਾ ਸਾਹਿਬ ਕੌਰ ਦੀਆਂ ਧੀਆਂ ਜੋ ਸ਼ਸਤਰਧਾਰੀ ਹੋ ਵੀ, ਬਾਣੇ ਪਾਓ ਵੀ, ਅੰਮ੍ਰਿਤਧਾਰੀ ਹੋ ਵੀ, ਤੁਹਾਨੂੰ ਕਿੱਦਾਂ ਨੀ ਸੱਸਾਂ ਘਰ 'ਚ ਵਸਣ ਦੇਣੀਆਂ। ਪਹਿਲਾਂ ਕੁੜੀਆਂ ਨੂੰ ਇਹ ਤੇ ਖੜ ਕੇ ਕਰੀਏ, ਕਈ ਕੁੜੀਆਂ ਸ਼ਰੀਫ ਜਿਨ੍ਹਾਂ ਨੂੰ ਸੱਸਾਂ ਦਬਾ ਲੈਂਦੀਆਂ, ਪਰ ਪੰਜਾਬ ਦੀਆਂ ਸਾਰੀਆਂ ਧੀਆਂ ਨੂੰ ਮੈਨੂੰ ਬੇਨਤੀ ਕਰਦੀ ਆ ਵੀ ਅੰਮ੍ਰਿਤਧਾਰੀ ਹੋ ਕੇ ਆਪਣੀ ਜੁਰਤ ਦੇ ਨਾਲ ਕਿਸੇ ਨੂੰ ਮੌਕਾ ਨਾ ਦਿਓ ਉਂਗਲ ਚੱਕਣ ਦਾ। ਆਪਣੀ ਜੁਰਤ ਨਾਲ ਘਰ ਦੇ ਵਿੱਚ ਵਸੋ, ਤੁਹਾਡੇ ਭਰਾ ਵੀ ਤੁਹਾਡੇ ਤੇ ਮਾਣ ਕਰਨ ਵੀ ਹਾਂ ਸਾਡੀ ਭੈਣ ਆ।
ਆ ਦੋ ਬੱਚੇ ਨੇ।
ਵੀ ਇਹਨਾਂ ਨੂੰ ਵੀ ਕਹਿੰਨੀ ਆ, ਹੁਣ ਇਹ ਵੀ ਅੰਮ੍ਰਿਤਧਾਰੀ ਹੋਣਗੇ, ਠੀਕ ਆ? ਇਹ ਵੀ ਅੰਮ੍ਰਿਤ ਛਕੇ, ਅੰਮ੍ਰਿਤ ਛਕੋਗੇ ਨਾ ਤੁਸੀਂ ਵੀ? ਇਹ ਵੀ ਹੁਣ ਸਿੰਘ ਸੱਜਣਗੇ ਥੋੜੇ ਦਿਨਾਂ ਨੂੰ, ਮਹਾਰਾਜ ਚੜ੍ਹਦੀ ਕਲਾ ਕਰੂਗਾ ਇਹਨਾਂ ਨੂੰ, ਮਹਾਰਾਜ ਲਾਊਗਾ।
ਇਹਦੇ ਬਾਈ ਕੇਸ ਤਾਂ ਰੱਖੇ ਹੋਏ ਨੇ, ਵਧੀਆ ਕੇਸ ਨੇ,
ਹਾਂਜੀ, ਕੇਸ ਰੱਖੇ ਹੋਏ, ਦਸਤਾਰਾਂ ਸਜਾਈਆਂ ਹੋਈਆਂ।
ਉਹਦੇ ਰਖਾਵਾਂਗੇ।
ਦਲੇਰ ਬਣ ਕੇ ਰਹਿਣਾ ਏ, ਠੀਕ ਆ? ਅਸੀਂ ਤੇਰੇ ਨਾਲ ਖੜੇ ਆ। ਜਦੋਂ ਸਾਨੂੰ ਫੋਨ ਕਰੋਗੀ, ਰਾਤ ਮਾਰੇ ਦਿਨੇ ਮਾਰੇ, ਅਸੀਂ ਭੱਜੇ ਆਵਾਂਗੇ। ਸਾਡੀਆਂ ਮਿੰਟਾਂ ਮਿੰਟ ਤਿਆਰ ਪੇ ਤਿਆਰ ਰਹਿੰਦੀਆਂ ਫੌਜਾਂ, ਠੀਕ ਆ?
ਬਾਈ ਜੀ, ਨਿਉ ਧਰੀ ਦੀ ਅੱਜ ਕਿੰਨੀ ਖੁਸ਼ੀ ਆ ਤੋਦੀ ਆਪਾਂ?
ਬਹੁਤ ਜ਼ਿਆਦਾ ਜੀ, ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ੀ ਆ, ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਵੀ 12 ਸਾਲ ਬਾਅਦ ਰੂੜੀ ਦੀ ਸੁਣੀ ਹੈ। ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ, 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਨਿਹੰਗ ਸਿੰਘ ਫੌਜਾਂ ਨੇ। ਸੋ ਕੰਧ ਦੀ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਉਰੇ ਵਸ ਜੂਗੀ ਜੀ।
ਬੇਬੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਇਹੋ ਕਹਿਣਾ ਵੀ ਆਂਢ ਗੁਆਂਢ ਸਾਰਾ ਖੁਸ਼ ਹੋ। ਆਂਢ ਗੁਆਂਢ ਵੀ ਕਹਿੰਦੇ ਵੀ ਅਸੀਂ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਅਸੀਂ ਮਿਲ ਨਹੀਂ ਪਾਉਂਦੇ। ਹੁਣ ਤੁਸੀਂ ਕੰਧ ਕੱਢਤੀ, ਅਸੀਂ ਮਿਲਾਂਗੇ ਵੀ, ਇਹਦੇ ਕੋਲ ਬੈਠਾ ਖਲੋਤਾਂਗੇ, ਇਹ ਸਾਡੇ ਕੋਲ ਬੈਠਾ ਖਲੋਤੇ। ਇਹਦਾ ਸੁਭਾਅ ਦੀ ਸਾਨੂੰ ਕੋਈ ਲਾਂਭਾ ਨਹੀਂ ਆਇਆ, ਇਹਦੀ ਸੱਸ ਦਾ ਲਾਂਭਾ ਹਰ ਇੱਕ ਥਾਂ ਆਇਆ ਸਾਨੂੰ।
ਕਿਉਂ ਭਾਈ ਤੰਗ ਸੀ ਇੰਨੇ ਸਾਲ ਦੇ?
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਆਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ।
ਹਾਂਜੀ
ਇੱਕ ਜਿਵੇਂ ਕਾਲੇ ਪਾਣੀਆਂ ਦੀ ਜੇਲ੍ਹ ਨਹੀਂ ਹੁੰਦੀ, ਉਹ ਜੇਲ੍ਹ ਚੋਂ ਨਿਕਲ ਕੇ ਆਬਾਦ ਕਰੀ ਆ ਭਾਈ ਅਸੀਂ।
ਹਾਂਜੀ।
ਜੇ ਕੋਈ ਸਾਡੀ ਗਲਤੀ ਆ ਤਾਂ ਸਾਡੇ ਪੱਲੇ ਪਾਇਓ, ਜੇ ਕਿਸੇ ਦੀ ਧੀ ਭੈਣ ਆ ਦੁਖੀ ਤਾਂ ਸਾਡੇ ਕੋਲੇ ਆਇਓ। ਬਸ ਗੱਲ ਖਤਮ ਆ। ਵਾਹਿਗੁਰੂ।
ਭੈਣੇ,
ਪਾਤਸ਼ਾਹ ਮਹਾਰਾਜ ਨੂੰ ਪਾਵੇ।
ਭੈਣੇ,
ਕੀ ਕਹਿਣਾ ਚਾਹੁੰਦੇ ਭਾਈ ਅੱਜ?
ਬਹੁਤ ਖੁਸ਼ੀ ਹੈ। ਅਸੀਂ ਥਾਣੇ 'ਚ ਵੀ ਗਏ, ਸਾਡੀ ਕਿਸੇ ਨੇ ਨਹੀਂ ਸੁਣੀ ਜੀ, ਨਾ ਸਾਡੀ ਕੋਈ ਥਾਣੇ 'ਚ ਸੁਣੀ।
ਆਂਢ ਗੁਆਂਢ ਆਉਂਦਾ ਸੀ ਘਰੇ?
ਇਹ ਤੇ ਕੋਈ ਨਹੀਂ ਆਉਂਦਾ ਜੀ।
ਅੱਛਾ।
ਕੋਈ ਨਹੀਂ ਆਉਂਦਾ, ਸਾਡੀ ਕਿਸੇ ਨੇ ਸੁਣੀ। ਡੀਐਸਪੀ ਦੇ ਲਹਿਰੇ ਵੀ ਗਏ, ਇਹ ਸਾਫ ਨੂੰ ਬਸ ਪੈਸੇ ਖਵਾਉਂਦੇ ਨੇ। ਇਹ ਗੱਲ ਖੁਦ ਵੀ ਕਹਿੰਦੇ ਨੇ ਵੀ ਅਸੀਂ ਗੱਦੀਆਂ ਵੰਡ ਦਿਆਂਗੇ, ਤੁਸੀਂ ਸਾਡਾ ਕੀ ਕਰ ਲਓਗੇ। ਮੈਨੂੰ ਤਾਂ ਇਨਸਾਫ ਆ ਜਥੇਬੰਦੀ ਨੇ, ਬੀਬੀਆਂ ਨੇ, ਭਾਈਆਂ ਨੇ, ਭੈਣਾਂ ਨੇ, ਸਾਰਿਆਂ ਨੇ ਰਲ ਮਿਲ ਕੇ ਦਵਾਇਆ ਜੀ।
ਧੰਨਵਾਦ।
ਇਹ ਕੋਈ ਚੰਗੀ ਗੱਲ ਫਿਰ ਤਾਂ ਮੁੰਡਾ ਵਿਆਹਿਆ ਕਰਤਾ। ਜੇ ਆਪਾਂ ਨੌ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਪਹਿਲਾਂ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ? ਨਹੀਂ ਨੌ ਵੇਰ ਪਰੇ
ਤੂੰ ਮਾੜੀ ਮੋਟੀ ਮਤਲਬ ਕੀ ਹੋਇਆ? ਤੇਰੀ ਕੁੜੀ ਦੇ ਘਰੇ ਕੋਈ ਜਾਵੇ ਜਾਵੇਂਗੀ ਤੂੰ? ਤੂੰ ਕੁੱਟਦੀ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਤੂੰ ਕੁੜੀ ਨੂੰ ਕੁੱਟਦੀ ਆ,
ਉਹਦੇ ਚਪੇੜਾਂ ਮਾਰਦੀ ਆ, ਕਰ ਹੁਣ ਕੁੱਟ ਮਾਰ।
ਕੁੱਟਦੀ ਆ ਤੂੰ
ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗਾ ਨਹੀਂ ਮੱਥਾ ਦੇਣੀ ਆ। ਆਪਣੇ ਨੌ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣੇ ਦੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹ ਹੀ ਜਾਂਦੇ ਤੁਹਾਡੇ। ਉਹ ਤਾਂ ਕੁੱਟ ਕੁੱਟ ਬੁਰਾ ਹਾਲ
ਕਹਿੰਦੇ ਕਿ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ।
ਘਰੇ ਬੰਦਿਆਂ ਨੂੰ ਬਾਹਰ ਨਹੀਂ ਜਾਣ ਦਿੰਦੇ।
ਸ਼ਰਮ ਨਹੀਂ ਆਉਂਦੀ? ਉਹ ਜਦੋਂ ਡੱਕੇ ਵੜਦੀ ਆ, ਅੱਗ ਲਾਉਣੀ ਆ ਜ਼ਮੀਨ। ਗਏ ਤਾਂ ਨਹੀਂ ਤੁਹਾਡੇ ਫਿਰ ਤੇ ਜਾਣ ਦੀ ਕਿਉਂ ਨਹੀਂ? ਕੰਡੇ ਕਾਹਦੇ ਰੱਖੇ ਨੇ?
ਕੋਈ ਫਿਰ ਉਹ ਦੇਖੋ ਲੱਕੜਾਂ ਤੇ ਪਕਾਉਣ ਨਹੀਂ
ਕੰਡੇ ਕਾਹਦੇ ਰੱਖੇ ਨੇ? ਲੱਕੜਾਂ
ਕੁੜੀ ਦੇ ਅੰਦਰ ਲਾਈਏ।
ਨਾਲੇ ਘੋੜਿਆਂ ਨੂੰ ਪੱਠੇ ਪਵਾਵਾਂਗਾ, ਨਾਲੇ ਤੇਰੇ ਸਾਰਾ ਰਕਬਾ ਤੈਨੂੰ ਮੈਂ ਕਰ ਦੂੰ ਲਾਟ।
ਉਹਦਾ ਸਾਰੀ ਜ਼ਮੀਨ 'ਚ
ਸਾਰਾ ਬੰਦਾ ਬੰਨ ਨੂੰ ਪਿਆ ਪਾੜ ਕੇ ਰੱਖ
ਸਾਰੀ ਜ਼ਮੀਨ 'ਚ ਘੋੜੇ ਖੜਕਣਗੇ ਇੱਥੇ।
ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ, ਤੁਹਾਨੂੰ ਇੱਕ ਤਸਵੀਰ ਦਿਖਾ ਰਿਹਾ। 20 ਕਿੱਲਿਆਂ ਦੀ ਮਾਲਕ ਤਿੱਥੇ ਰਹਿ ਰਹੀ ਹੈ ਟੋਬੇ ਤੇ। ਜਿੰਨੇ ਇੰਨੇ ਇੰਨੇ ਮਾੜੇ ਹਾਲਾਤ ਨੇ ਯਾਰ, ਰੋਣ ਨਿਕਲਦਾ, ਚਾਦਰਾਂ ਥੱਲੇ ਰਹਿ ਰਹੇ ਨੇ। ਇੱਧਰਲੇ ਪਾਸੇ ਮੱਛਰ ਦਾ ਧਾਰਾ, ਮੱਛਰ ਦਾ ਧਾਰਾ, ਉਰੇ ਦਾ ਪਸ਼ੂ ਵੀ ਨਹੀਂ ਰੱਖਦੇ ਆਪਾਂ।
ਭਈਆਂ ਨਾਲੋਂ ਵੀ ਹਾਲਤ ਮਾੜੀ ਕਰ ਛੱਡੀ ਆ।
ਇਹਨਾਂ ਦੇ ਯਾਰ ਕਿਵੇਂ
ਆ ਦੇਖੋ ਤਾਂ ਸਹੀ, ਮੈਂ ਕਹਿਣਾ ਹੇ ਲੋਕੋ,
ਖੜਿਆ ਨਹੀਂ ਜਾਂਦਾ ਜੀ, ਮੂੰਹ ਢੱਕ ਕੇ ਲੱਗਿਆ ਜਾਂਦਾ ਉੱਥੇ ਕੱਢਤੀ ਨੂੰਹ ਤੇ ਪੋਤੇ ਆ ਉਰੇ ਕੱਢਤੇ।
100 ਵਾਰ ਸੋਚੋ।
ਆਹ ਦੇਖ ਲੈ ਬਾਈ, ਪਸ਼ੂ ਵੀ ਨਹੀਂ ਰਹਿੰਦੇ ਜਿੱਥੇ ਆਪਾਂ ਬੰਦੇ ਰਹਿਣ ਨੂੰ ਮਜਬੂਰ ਹਾਂ।
ਵਿਚੋਲੇ ਆ ਭਾਈ ਅਸੀਂ।
ਅੱਛਾ, ਕੀ ਨਾਮ ਹੈ ਆਪਣਾ? ਤੁਸੀਂ ਪੁੱਛ ਸਾਖ ਕਰਾਇਆ ਤੀ ਇਹ, ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਐਂ ਕਰੂ?
ਨਾ ਹੱਥ ਨੂੰ ਹਾੜੇ ਕੱਢ ਕੇ ਐ ਕਰ ਕਰਕੇ ਲੇਤਾ ਵੀ ਸਾਤੋਂ। ਅਸੀਂ ਬਹੁਤ ਕਿਹਾ ਵੀ ਤੇਰੀ ਮਾਂ ਖਰਾਬ ਹੈ, ਫਿਰ ਜਵਾਕ ਵੀ ਬਦਲ ਗਏ।
ਕਿੰਨਾ ਕੈ ਤੋਲਿਆਂ ਦੀ ਛਾਪ ਪਵਾਈ ਤੀ ਬੇਬੇ?
ਕਹਿ ਵੀ ਨਹੀਂ
ਲਿਆ ਉਹ ਲਾਲਚ
ਕਿੱਡੀ ਕਿੱਡੀ ਕੁ ਛਾਪ ਪਵਾਈ ਤੀ?
ਖਾ ਗਈ ਹੋਣੀ ਉਹ ਤਾਂ ਫਿਰ ਉਹ ਖਾ ਗਈ ਹੋਊ।
ਅਸੀਂ ਤਾਂ ਆਏ ਸੀ ਸਾਡੀ ਕੁੜੀ ਸੌਖੀ ਬਸੂ।
ਕੀ ਪਤਾ ਲੱਗਦਾ ਵਿਚੋਲੇ ਤੇ ਪਤਾ ਕਰਦੇ ਆ ਵੀ ਸਿਰ ਜੋੜਦੇ, ਹੁਣ ਕੀ ਪਤਾ ਲੱਗਦਾ ਕਿ ਸਿੱਕਾ ਕਿਹੜੇ।
ਬਈ ਆ ਸਾਹਮਣੇ ਤੁਹਾਨੂੰ ਟੋਬਾ ਦਿਖਾ ਰਿਹਾ ਜਿੱਥੇ ਨੇਰਾ ਮੱਛਰ ਆ, ਅੰਦਰ ਸ਼ੈੱਡ ਦੇ ਥੱਲੇ ਥੜਿਆ ਵੀ ਨਹੀਂ ਜਾਂਦਾ। ਮੈਂ 5 ਮਿੰਟ ਨਹੀਂ ਥੜਿਆ, ਵੀਡੀਓ ਬੰਦ ਤਰਤੇ ਬਾਹਰ ਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵੀ ਆਹ ਸ਼ੈੱਡ ਥੱਲੇ ਕੋਈ ਮੰਜਾ ਨਹੀਂ, ਕੋਈ ਬਿਸਤਰਾ ਨਹੀਂ, ਕੋਈ ਮੰਜਾ ਨਹੀਂ, ਕੋਈ ਬਿਸਤਰਾ ਨਹੀਂ।
ਭੈਣ ਤੇ ਦੋ ਬੱਚੇ ਉਰੇ ਸੌਂਦੇ ਦੀ ਆਰੇ। ਤਸਵੀਰਾਂ ਦੇਖ ਲਓ, ਤੁਹਾਨੂੰ ਧਾਰਿਆ ਰੋਣ ਨਿਕਲਦਾ ਉਰੇ ਤਸਵੀਰਾਂ 'ਚ।
ਆ ਦੇਖ, ਦੇਖੀ ਜੀ ਕੂਲਰ ਦੇਖ।
ਆ ਪੁਰਾਣਾ ਕੂਲਰ।
ਦੇਖੀ।
ਇਹੋ ਜਿਹਾ ਤਾਂ ਇਹੋ ਜਿਹਾ ਤਾਂ ਪੰਜਾਂ ਲੱਭ ਵੀ ਨਹੀਂ ਹੁੰਦਾ ਜਿਹੋ ਜਿਹਾ ਪੰਜਾਬ 'ਚ ਹਾਲ ਆ।
ਚੱਲਦਾ ਨਹੀਂ, ਚੱਲਦਾ ਨਹੀਂ ਹੈਗਾ। ਜਿਹੜਾ 20 ਕਿੱਲੇ ਵਾਲੀ ਕੁੜੀ ਨੂੰ ਦਿੱਤਾ ਹੋਇਆ, ਚੱਲਦਾ ਨਹੀਂ।
ਅੱਛਾ ਜੀ।
ਹਾਂਜੀ, ਉਹ ਦੇਖੀ, ਦੇਖ ਉੱਥੇ ਮੇਰੇ ਸਾਪੇ ਨੇ ਕੀ ਆ ਉੱਥੇ।
ਆਹ ਦੇਖ ਲਓ ਵੀਰੇ, ਉਰੇ ਸੱਪਾਂ ਦਾ ਧਾਰਾ ਬਾਈ ਇੱਥੇ।
ਹਾਲਾਤ ਦੇਖ ਲੈ।
ਬਾਈ, ਉਰੇ ਤਾਂ ਆਪਾਂ ਪਸ਼ੂ ਵੀ ਨਹੀਂ ਰੱਖਦੇ।
42 45 ਟੈਂਪਰੇਚਰ ਹੈ, ਚਾਦਰ ਦੇਖ ਲੈ ਕਿੰਨੀ ਤਪਦੀ ਹੈ ਇਹ, ਜਿੱਥੇ ਕੁੜੀ ਰਹਿੰਦੀ ਸੀ। ਇੰਨਾ ਬੁਰਾ ਹਾਲ ਕਰਿਆ ਵੀਰੇ ਕੁੜੀ ਦਾ, ਤੂੰ ਛੱਡ ਦੇ ਕੰਮ। ਅਸੀਂ ਤੈਨੂੰ ਦੱਸ ਨਹੀਂ ਸਕਦੇ, ਇੰਨੇ ਮਾੜੇ ਹਾਲਾਤ ਨੇ। ਉਹਦਾ ਵਿਚਾਰੀ ਧੰਨ ਹੈ ਜਿਹੜੀ ਕੱਟ ਗਈ।
ਬਹੁਤ ਜ਼ਿਆਦਾ ਜੀ
ਇੱਧਰ ਆ।
ਜ਼ਿਆਦੇ।
ਟੌਰਚਰ ਕਰ ਰਹੀ ਸੀ ਇਹ ਕੁੜੀ ਦੀ ਸੱਸ 12 13 ਸਾਲਾਂ ਤੋਂ।
ਇੱਧਰ ਆ ਜਾ, ਇੱਧਰ ਨੂੰ।
ਪਰ ਅਸੀਂ ਅੱਜ ਧੰਨਵਾਦ ਕਰਦੇ ਹਾਂ ਨਿਹੰਗ ਸਿੰਘ ਫੌਜਾਂ ਦਾ ਵੀ ਅੱਜ ਕੁੜੀ ਨੂੰ ਇੱਥੋਂ ਆਬਾਦ ਕੀਤਾ ਗਿਆ ਜੀ। ਨਰਕ ਚੋਂ ਕੁੜੀ ਨੂੰ ਕੱਢ ਕੇ ਸਵਰਗਾਂ 'ਚ ਮਤਲਬ ਨਿਹੰਗ ਸਿੰਘਾਂ ਨੇ ਭੇਜਿਆ ਜੀ। ਬਹੁਤ ਬਹੁਤ ਧੰਨਵਾਦ।
ਆਹ ਦੇਖ ਲਓ ਚੁੱਲ੍ਹਾ ਬਾਈ, ਆਹ ਲੋਹੇ ਦਾ ਚੁੱਲ੍ਹਾ ਦੇਖ ਲਓ। ਇਹ ਤੇ ਦਲਜਾਰਾ, ਦਲਜਾਰਾ, ਆਹ ਚੁੱਲ੍ਹੇ ਤੇ ਰੋਟੀ ਲਾਉਣੀ ਦੀ ਦੇਖ। ਆਹ ਚੁੱਲ੍ਹਾ ਦੀ ਬਾਈ, ਚੁੱਲ੍ਹਾ ਜਿਵੇਂ ਆਰਜੀ ਚੁੱਲ੍ਹਾ ਹੁੰਦਾ। ਤੁਸੀਂ ਚੁੱਲ੍ਹੇ ਦੀਆਂ ਤਸਵੀਰਾਂ ਦਿਖਾ ਰਹੇ ਸੀ।
ਆਹ ਜਗ੍ਹਾ ਜੀ, ਆਹ ਜਗ੍ਹਾ ਰੋਟੀ।
ਅੱਛਾ, ਬਾਹਰੇ ਰੋਟੀ ਆ।
ਆਹ ਜਗ੍ਹਾ ਦੇਖੋ, 20 ਕਿੱਲੇ ਵਾਲੇ ਦੀ ਨੂੰਹ ਦਾ ਹਾਲ ਆ, 20 ਕਿੱਲੇ ਵਾਲੇ ਦੀ ਨੂੰਹ ਦਾ।
ਆ 20 ਕਿੱਲੇ ਵਾਲੀ ਦੀ ਨੂੰਹ ਦਾ
ਆਹ ਦੇਖ ਲਓ, ਆਹ ਇਹਦੇ ਵਿੱਚ
ਪੂਰੀ ਕੱਪੜੇ ਧੋਣੀ ਦੀ ਉਰੇ ਚੁੱਲ੍ਹਾ ਦੀ ਵੀਰੇ।
ਆ ਸੜਕ ਤੇ ਪਹੇ
ਇਹੋ ਜਿਹਾ ਪੰਜਾਬ ਆ ਸਾਡਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕਮਰੇ 'ਚ ਸ਼ਟਰ ਲੱਗਿਆ ਹੋਇਆ।
ਉਹ ਅਸੀਂ ਲੰਗਰ ਲਾਉਣੇ ਆ, ਫਲਾਨਾ ਧਮਕਾ ਕਰਦੇ ਆ।
ਇਹ ਚ ਭੇਜਤੀ ਆ, ਲਾ ਲਓ ਵੀ ਇੱਥੇ ਹੀ ਰਹਿੰਦੇ ਤੇ ਗਰਮੀ ਅੱਗ ਪੈ ਰਹੀ ਹੈ ਹੁਣ। ਇੱਧਰ ਟੋਬਾ ਹੈ ਗੰਦਾ ਨਾਲਾ, ਇੱਧਰ ਆਲੇ ਦਾਲੇ ਝੜੀਆਂ ਲੱਕੜੀਆਂ ਹੋਈਆਂ, ਛੱਟੀਆਂ ਹੋਈਆਂ, ਜਾਨੀ ਕਿ
ਲੱਗ ਜਾਂਦੀਆਂ ਰੋਟੀ ਖਾ ਕੇ ਆਉਂਦੀ ਚੱਕਣਾ ਉਹ।
ਬਾਈ, ਜਿੱਥੇ ਬਹੁਤ ਵੱਡੀ ਬੇਸ਼ਰਮੀ ਗੱਲ ਆ, ਇੱਕ ਸੱਸ ਜਿਹਨੂੰ ਮਾਂ ਦਾ ਦਰਜਾ ਦਿੱਤਾ ਹੋਇਆ, ਪਰ ਉਹ ਮਾਂ ਨਹੀਂ ਬਣੀ। ਇੱਕ ਧੀ ਦੀਆਂ ਤਸਵੀਰਾਂ ਦਿਖਾਈਆਂ ਨੇ ਅਸੀਂ ਵੀ ਆ ਐਡੇ ਪੁੱਠੇ ਥਾਵੇਂ ਰਹਿ ਰਹੀ ਤੀ ਧੀ, ਸੱਪ ਮੱਛਰ ਸਭ ਦਾ ਡਰਦੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਇਸ ਵਕਤ ਉਹੀ ਨਾਂਗਲੇ ਪਿੰਡ
ਤਸਵੀਰਾਂ ਦਿਖਾ ਰਹੇ ਤੁਹਾਨੂੰ ਅਸੀਂ, ਬਹੁਤ ਮਾੜੀਆਂ ਤਸਵੀਰਾਂ ਨੇ। ਜਿੱਥੇ ਲੋਕ ਧੀਆਂ ਨੂੰ ਲਾਲਚ 'ਚ ਵਿਆਹੁੰਦੇ ਨੇ, ਉਹਨਾਂ ਨੂੰ ਲਾਲਚ ਵੀ ਛੱਡਣਾ ਚਾਹੀਦਾ।
ਕੱਢ ਕੇ ਛੱਪੜ ਦੇ ਕੰਢੇ ਤੇ ਇੱਕ ਸ਼ਟਰ ਵਾਲੇ ਕਮਰੇ 'ਚ ਬਿਠਾਇਆ ਸੀ। ਸ਼ਾਇਦ ਤੁਹਾਡਾ ਆਪਦੀ ਗੱਲ ਹੈ।
ਬਈ ਪਤਾ ਐ ਹੁੰਦਾ ਵੀ ਚੱਲ ਬੁੜੀਆਂ ਦਾ ਕੀ ਹੁੰਦਾ ਹੈ, ਵੀ ਚੱਲ ਐ
ਵੀ ਸੈੱਟ ਵਿਆਹ ਹੋ ਕੇ ਸੈੱਟ ਹੋ ਜੂ।
ਵੀ ਚੱਲ ਬੁੜੀਆਂ ਦਾ ਕੀ ਹੁੰਦਾ।
ਹੁਣ ਫਿਰ ਤੰਗ ਤੀ ਕੁੜੀ ਹੁਣ?
ਤੰਗ ਬਈ ਕਾਹਨੂੰ, ਬਸ ਭੁੱਖੀ ਰਹਿੰਦੀ ਸੀ ਢਿੱਡੋਂ।
ਅੱਛਾ।
ਗੁੜ ਦੀ ਡਲੀ ਨਹੀਂ ਚੱਕਣ ਦਾ ਹੁਕਮ। ਉਹ ਵੀ ਵੱਡਾ ਮੁੰਡਾ ਖਾਂਦਾ, ਚੱਕ ਕੇ ਲੈ ਜਾਂਦੀ, ਤੜਕੇ ਲੈ ਲਈ ਵੀ ਇਹ ਕੁੜੀ ਨਾ ਖਾ ਲੈ, ਛੋਟਾ ਮੁੰਡਾ ਨਾ ਖਾ ਲੈ।
ਅੱਛਾ, ਗੁੜ ਦੀ ਡਲੀ ਵੀ ਮੂਹਰੋਂ ਚੱਕ ਕੇ ਲੈ ਜਾਂਦੀ ਤੀ ਬਈ, ਦੇਖ ਲਓ।
ਵੱਡੇ ਨੂੰ ਤਾਂ ਦਿੰਦੀ ਤੀ, ਛੋਟੇ ਮੁੰਡੇ ਨੂੰ ਤੇ ਭਾਂਜੇ ਨਹੀਂ ਦਿੰਦੀ।
ਛੋਟੇ ਪੋਤੇ ਨੂੰ ਨਹੀਂ, ਵੱਡੇ ਪੋਤੇ ਨੂੰ ਨਹੀਂ ਦਿੰਦੀ ਤੀ।
ਵੱਡੇ ਨੂੰ ਦਿੰਦੀ ਆ। ਕੋਈ ਵੀ ਚੀਜ਼ ਹੈ ਇਹਨਾਂ ਤੋਂ ਕੋਈ ਮਾੜੀ ਟੁੱਕ ਦੀ ਬੁਰਕੀ ਹੈ ਬਸ ਬਾਹਰੋਂ।
ਫਿਰ ਸੋਨੂੰ ਸਾਹਸ ਹੋਇਆ ਵੀ ਅੱਗੇ ਤੋਂ ਜਿਹੜਾ ਕੋਈ ਸਾਖ ਕਰਾਵੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਦੇਖ ਕੇ ਕਰਾਓ?
ਆਪਾਂ ਤਾਂ ਕਹਿੰਦੇ ਕੋਈ ਲਾਲਚ ਨਾ ਕਰੋ, ਪਹਿਲਾਂ ਬੰਦੇ ਦੇਖੋ, ਬੰਦੇ ਦੇਖੋ, ਚਾਹੇ 2 ਕਿੱਲੇ ਘੱਟ ਮਿਲ
ਪਤਾ ਕਰੋ ਪਿੰਡ 'ਚ ਵੀ ਕਿਵੇਂ ਨੇ।
ਸਾਨੂੰ ਤਾਂ ਐ ਅੱਡ ਕੇ ਹੀ ਨਾਲ
ਜਿਹੜਾ ਵੀ ਕੋਈ ਸਾਕ ਕਰਾਉਂਦਾ, ਜਿਹੜਾ ਜਾ ਕੇ
ਮੂੰਹ ਅੜਦਾ ਹੈਗਾ ਵੀ ਮੈਂ ਇੰਨੇ ਲੱਖ ਰੁਪਏ ਲੈਣੇ ਨੇਗੇ, ਧੀਆਂ ਵਾਲਿਆਂ ਤੋਂ ਰੁਪਏ ਮੰਗਦੇ ਨੇਗੇ। ਮੈਂ ਕਹਿੰਦਾ ਉਹਦੇ ਬਾਹਰ ਕੇ ਜਾ ਕੇ ਨਹੀਂ ਖੜਨਾ ਚਾਹੀਦਾ, ਉਹਦਾ ਪਾਣੀ ਨਹੀਂ ਪੀਣਾ ਚਾਹੀਦਾ ਉਹ ਜਿਹੇ ਬੰਦੇ ਦਾ, ਜਿਹੜਾ ਧੀਆਂ ਵਾਲਿਆਂ ਤੋਂ ਮੂੰਹ ਅੱਡ ਕੇ ਰੁਪਏ ਲੈਂਦਾ। ਜਿਹੜਾ ਧੀ ਭੈਣ ਨੂੰ ਲਾ ਲਓ ਤੁਸੀਂ 20 ਸਾਲ ਦੀ ਨੂੰ ਪਾਲ ਪਲੋਸ ਕੇ ਅਸੀਂ ਦੂਏ ਦੇ ਪੱਲੇ 'ਚ ਪਾ ਦਿੰਦੇ ਆਂਗੇ, ਅਸੀਂ ਉਹਨਾਂ ਤੋਂ ਫਿਰ ਰੁਪਈਏ ਮੰਗਦੇ ਹਾਂ। ਅਸੀਂ ਧੀਆਂ ਦਾ ਮਾਸ ਖਾਂਦੇ ਹਾਂ, ਇੱਕ ਪਾਸੇ ਕਹਿੰਦੇ ਅਸੀਂ ਮਾਸ ਨਹੀਂ ਖਾਂਦੇ। ਆਹ ਹੋਰ ਮਾਸ ਤੋਂ ਵੱਧ ਕੀ ਹੈਗਾ? ਆ ਮਾਸ ਖਾਣਾ ਹੀ ਹੈਗਾ। ਧੀਆਂ ਦਾ ਮਾਸ ਨਹੀਂ ਖਾਂਦੇ ਇਹ, ਧੀਆਂ ਵਾਲੇ ਤੇ ਰੁਪਈਏ ਨਹੀਂ ਲੈਂਦੇ। ਫਿਰ ਪੈਲਸਾਂ 'ਚ ਚੰਗੇ ਚੰਗੇ ਵਧੀਆ ਵਿਆਹ ਕਰਵਾਉਂਦੇ ਨੇ, ਚੰਗੀਆਂ ਡਿਮਾਂਡਾਂ ਰੱਖਦੇ ਨੇ। ਅਸੀਂ ਤਰਨਾਟਾਂ ਨੂੰ ਕਹਿੰਦੇ ਆ ਸਾਰਿਆਂ ਨੂੰ ਜਿਹੜੇ ਮੰਗ ਕਰਦੇ ਨੇ ਇਹ ਚੀਜ਼ਾਂ ਦੀ।
ਨਾ ਜਿਹੜੇ ਤੰਗ ਕਰਦੇ ਨੇ, ਉਦੋਂ ਬਾਅਦ ਆਹ ਹਾਲਾਤ ਅੱਜ ਵਾਲੇ।
ਇਹ ਬਹੁਤ ਮਾੜੇ ਨੇ। ਹੁਣ ਇਹ ਖਾਲਸਾ ਜਾਗ ਪਿਆ, ਫੌਜਾਂ ਸਾਰੀਆਂ ਨਿਹੰਗ ਸਿੰਘ ਫੌਜਾਂ, ਜਿੱਥੇ ਵੀ ਕਿਤੇ ਨਿਹੰਗ ਸਿੰਘ ਬੈਠੇ ਨੇਗੇ ਆ ਫੌਜਾਂ ਨੇ ਆਲੇ ਦੁਆਲੇ, ਜਿਹੜੀ ਵੀ ਕੋਈ ਧੀ ਭੈਣ ਤੰਗ ਹੈਗੀ, ਪਰੇਸ਼ਾਨ ਹੈਗੀ, ਜਾ ਕੇ ਫਰਿਆਦ ਕਰੇ।
ਜੇ ਕੋਈ ਨੂੰਹ ਤੰਗ ਕਰਦੀ ਹੈ ਤਾਂ ਵੀ?
ਹਾਂ, ਸਭ ਵਾਸਤੇ ਹੈ।
ਠੀਕ ਹੈ ਜੀ।
ਸਭ ਵਾਸਤੇ ਹੈ ਤਾਂ।
ਆਵਾਜ਼ ਆ, ਸਾਡਾ ਗਰੁੱਪ ਬਣਿਆ ਹੋਇਆ ਸਿੰਘ ਸਿੰਘਣੀਆਂ ਦਾ ਗਰੁੱਪ ਹੱਕ ਸੱਚ ਦੀ ਆਵਾਜ਼। ਉੱਥੇ ਰੋਜ਼ ਹੀ ਇੱਕ ਤੋਂ ਇੱਕ ਫੈਸਲਾ ਆਉਂਦਾ ਸਾਡੇ ਗਰੁੱਪ ਦੇ ਵਿੱਚ। ਪਹਿਲੋਂ ਕਹਿੰਦਾ ਵੀ ਕੁੜੀ ਵਿੱਚ ਸੱਚਾਈ ਚਾਹੀਦੀ, ਤੁਹਾਡੇ 'ਚ ਸੱਚਾਈ ਚਾਹੀਦੀ। ਸਾਡਾ ਖਾਲਸਾ ਜਿਹੜਾ ਤਰਨਾ ਦਲ ਅਰਬਾ ਖਰਬਾ ਸਾਰਾ ਤੁਹਾਡੇ ਨਾਲ ਖੜਾ। ਅਸੀਂ ਭੇਜੀ ਦੀਆਂ ਵੀ ਆ ਫੌਜਾਂ ਉੱਥੇ ਵੱਧ ਤੋਂ ਵੱਧ, ਜਿੱਥੇ ਮਹਾਰਾਜ ਦੀ ਚੜ੍ਹਦੀ ਕਲਾ, ਕਈ ਧੀਆਂ ਵਸਾ ਕੇ ਵੀ ਆਏ ਆ। ਅੱਜ ਉਹ ਆਪਾਂ ਚੜ੍ਹਦੀ ਕਲਾ ਲਈ ਇੱਥੇ ਅਰਦਾਸ ਕਰਕੇ ਸ਼ਹੀਦੀ ਰਗੜੇ ਲਾ ਕੇ ਅਰਦਾਸ ਕਰਕੇ ਕੰਧ ਕਢਾ ਕੇ ਅੱਜ ਸਾਰਾ ਆਂਢ ਗੁਆਂਢ ਵੀ ਆਪਣੇ ਨਾਲ ਆ। ਸਾਰੇ ਕਹਿੰਦੇ ਵੀ ਬਹੁਤ ਵਧੀਆ ਕਰਿਆ ਤੁਸੀਂ।
ਬੇਬੇ
ਵੇਖ ਕੇ ਰਿਸ਼ਤਾ ਕਰਿਆ ਕਰੋ ਹਨਾ। ਆਹ ਦੇਖ ਲਓ, 20 ਕਿੱਲਿਆਂ ਦੇ ਲਾਲਚ ਵਿੱਚ ਰਿਸ਼ਤਾ ਦਿੱਤਾ, ਏਡੀ ਸੋਹਣੀ ਸੁਨੱਖੀ ਕੁੜੀ ਹੈ।
ਬਾਈ ਦੇਖ, ਆ ਜਾਓ ਭਾਈ।
ਬੋਲਣ ਵਾਲੀ ਨਾ ਕਪੱਤੀ ਕੁੜੀ ਹੈ। ਤੇ ਆਹ ਸਮਾਈ ਵੇਖੋ ਇਹਦੇ ਥੱਲੇ ਤਪਦੀ ਏਡੀ ਗਰਮੀ ਦੇ ਵਿੱਚ ਪੋਤਿਆਂ ਨੂੰ ਉਹੀ ਕਹਿ ਰਹੀ, ਸੱਪਾਂ ਦਾ ਘਰ ਆ ਲਾਗੇ, ਦੇਖੋ ਕਿੰਨੀ ਬੁਰੀ ਹਾਲਤ ਆ ਵੀ ਆਹ ਰਹਿਣ ਵਾਲੀ ਜਗ੍ਹਾ ਵਾ।
ਆ ਖੜੇ ਨਹੀਂ ਜਾਂਦਾ ਆਪਾਂ ਤੋਂ ਹੁਣ।
ਨੱਕ
ਕਿਉਂ ਭਾਈ, ਕਿੰਨੇ ਉਰੇ ਤਾਂ ਫਿਰ ਬਹੁਤ ਔਖਾ ਹੋਊ।
ਬਹੁਤ ਔਖਾ ਜੀ, ਦਿਨ ਰਾਤ ਗਰਮੀ 'ਚ
ਫਿਰ ਵੀ ਇਹਦੀ ਸ਼ਾਬਾਸ਼ ਆ।
ਹਾਂਜੀ।
ਦਿਨ ਰਾਤ ਗਰਮੀ 'ਚ ਰਹਿਣਾ ਪੈਂਦਾ ਬੱਚਿਆਂ ਨਾਲ ਜੀ।
ਅੱਛਾ।
ਹਲੇ ਤਾਂ ਜੀ ਉਰੇ ਬਹੁਤ ਸਫਾਈ ਕਰਕੇ ਗਏ ਨੇ ਸਾਡੇ ਮਾਰੇ, ਕਹਿੰਦੇ ਵੀ ਤੁਸੀਂ ਇੰਨੇ ਗੰਦ 'ਚ ਰਹਿ ਰਹੇ ਹੋ ਨਰੇਗਾ ਵਾਲੇ।
ਨਰੇਗਾ ਵਾਲੇ ਤੁਹਾਡੀ ਸਫਾਈ ਕਰਕੇ?
ਹਾਂਜੀ, ਇੱਧਰ ਸਫਾਈ ਕਰਕੇ ਗਏ ਨੇ, ਤਰਸ ਦੇ ਮਾਰੇ ਕਹਿੰਦੇ ਵੀ ਤੁਸੀਂ ਇੰਨੇ ਗੰਦ 'ਚ ਕਿਵੇਂ ਰਹੋਗੇ।
ਨਾਲ ਆ ਬੇਟਾ?
ਹਾਂਜੀ, ਬੇਟੇ ਦੋ ਨੇ।
ਪੂਰੀ ਰਹਿੰਦੇ ਤੇ ਵੀ ਤੁਹਾਡੀ ਦੇਖੋ ਵੀ ਘਰੋਂ ਹੀ ਸੱਸ ਨੇ ਕੱਢਤੇ, ਦੇਖ ਲਓ 20 ਕਿੱਲੇ ਕੀ ਕਰੂਗੀ। ਤੁਸੀਂ ਮਾਤਾ ਹੋ ਇਹਨਾਂ ਦੇ? ਤੁਸੀਂ ਨਾਲ ਰਹਿੰਦੇ ਤੇ?
ਕੁੱਟ ਕੇ ਕੱਢੀ ਜੀ। ਰਾਤ ਨੂੰ ਮੇਰਾ ਮੁੰਡਾ ਆ ਗਿਆ, ਉਹਨੇ ਵਿਚਾਰੇ ਨੂੰ ਫੜ ਕੇ ਲੈ ਗਿਆ ਵਿਚਾਰਾ, ਹੋਰ ਕੀ ਕਰੇ।
ਅੱਛਾ, ਤੁਸੀਂ ਫਿਰ ਪੇਕੇ ਨਹੀਂ ਗਏ?
ਪੇਕੇ ਅਸੀਂ ਕੁਝ ਕੁ ਦਿਨ ਗਏ ਸੀ ਜੀ, ਪਰ ਮੈਂ ਉੱਥੇ ਰਹਿਣਾ ਨਹੀਂ ਚਾਹੁੰਦੀ ਸੀ, ਮੈਂ ਇੱਥੇ ਹੀ ਰਹਿਣਾ ਚਾਹੁੰਦੀ ਸੀ।
ਸਹੁਰੀਆਂ ਰਹਿਣਾ ਚਾਹੁੰਦੀ ਸੀ, ਦੇਖ ਸਕਦੇ ਹੋ ਵੀ।
ਕਹਿੰਦੀ ਬੋਝ ਨਹੀਂ ਬਣ ਸਕਦੀ ਆਪਦੇ ਭਾਈ ਦਾ ਹੁਣ।
ਤੁਸੀਂ ਮਾਤਾ ਹੋ ਇਹਨਾਂ ਦੇ?
ਹਾਂ, ਮਾਤਾ ਮੈਂ।
ਤੁਸੀਂ ਵੀ ਨਾਲੇ ਰਹਿੰਦੇ ਸੀ, ਆ ਫਿਰ ਰਹਿਣਾ ਪਿਆ ਤੁਹਾਨੂੰ?
ਰਹਿਣਾ ਪਿਆ।
ਕੱਲੀ ਉਰੇ ਕਿਵੇਂ ਰਹੂ? ਦੋਸਤੋ, ਇਹ ਲਾ ਲਓ ਵੀ ਇਹ ਹੁਣ ਇਹ ਹਾਲਾਤ ਨੇ ਉਰੇ ਸਾਥੋਂ ਖੜਿਆ ਨਹੀਂ ਜਾ ਰਿਹਾ, ਇੰਨੀ ਗਰਮੀ ਹੈ। ਕਿਉਂ ਬਾਬਾ ਜੀ?
ਛੱਪੜਾ ਦੇਖ ਲਓ।
ਨਹੀਂ ਠੀਕ ਹੈ ਜੀ, ਇਹ ਸਾਰਾ ਕੁਝ ਸਾਹਮਣੇ ਦਿਸਦਾ ਹੈ। ਪਰ ਅਸੀਂ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਲਾਲਚ ਚ ਆ ਕੇ ਇਹ ਜੀ ਧੀ ਭੈਣ ਨੂੰ ਡੋਬਦੇ ਨੇ।
ਇਹ ਤਾਂ
ਖੂਹ ਚੜਦਾ ਜੀ ਖੂਹ। ਬਾਈ ਜੀ, ਨਿਉ ਧਰੀ ਦੀ ਅੱਜ ਕਿੰਨੀ ਖੁਸ਼ੀ ਆ ਤੋਦੀ ਆਪਾਂ?
ਬਹੁਤ ਜ਼ਿਆਦਾ ਜੀ, ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ੀ ਆ, ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਵੀ 12 ਸਾਲ ਬਾਅਦ ਰੂੜੀ ਸੁਣੀ ਹੈ। ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ, 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਨਿਹੰਗ ਸਿੰਘ ਫੌਜਾਂ ਨੇ।
ਸੋ ਕੰਧ ਦੀ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਉਰੇ ਵਸ ਜੂਗੀ ਜੀ।
ਬੇਬੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਇਹੋ ਕਹਿਣਾ ਵੀ ਆਂਢ ਗੁਆਂਢ ਸਾਰਾ ਖੁਸ਼ ਹੋ। ਆਂਢ ਗੁਆਂਢ ਵੀ ਕਹਿੰਦੇ ਵੀ ਅਸੀਂ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਅਸੀਂ ਮਿਲ ਨਹੀਂ ਪਾਉਂਦੇ। ਹੁਣ ਤੁਸੀਂ ਕੰਧ ਕੱਢਤੀ, ਅਸੀਂ ਮਿਲਾਂਗੇ ਵੀ, ਇਹਦੇ ਕੋਲ ਬੈਠਾ ਖਲੋਤਾਂਗੇ, ਇਹ ਸਾਡੇ ਕੋਲ ਬੈਠਾ ਖਲੋਤੇ। ਇਹਦਾ ਸੁਭਾਅ ਦੀ ਸਾਨੂੰ ਕੋਈ ਲਾਂਭਾ ਨਹੀਂ ਆਇਆ, ਇਹਦੀ ਸੱਸ ਦਾ ਲਾਂਭਾ ਹਰ ਇੱਕ ਥਾਂ ਆਇਆ।
ਕਿਉਂ ਭਾਈ ਤੰਗ ਸੀ?
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ। ਇੱਕ ਜਿਵੇਂ ਕਾਲੇ ਪਾਣੀਆਂ ਦੀ ਜੇਲ੍ਹ ਨਹੀਂ ਹੁੰਦੀ, ਉਹ ਜੇਲ੍ਹ ਚੋਂ ਨਿਕਲ ਕੇ ਆਬਾਦ ਕਰੀ ਆ ਭਾਈ ਅਸੀਂ। ਜੇ ਕੋਈ ਸਾਡੀ ਗਲਤੀ ਆ ਤਾਂ ਸਾਡੇ ਪੱਲੇ ਪਾਇਓ, ਜੇ ਕਿਸੇ ਦੀ ਧੀ ਭੈਣ ਆ ਦੁਖੀ ਤਾਂ ਸਾਡੇ ਕੋਲੇ ਆਇਓ। ਬਸ ਗੱਲ ਖਤਮ ਆ। ਵਾਹਿਗੁਰੂ ਜੀ ਕਾ ਖਾਲਸਾ।
ਭੈਣੇ।
ਪਾਤਸ਼ਾਹ ਮਹਾਰਾਜ ਨੂੰ ਪਾਵੇ।
ਭੈਣੇ,
ਕੀ ਕਹਿਣਾ ਚਾਹੁੰਦੇ ਭਾਈ ਅੱਜ?
ਖੁਸ਼ੀ ਹੈ। ਅਸੀਂ ਥਾਣੇ 'ਚ ਵੀ ਗਏ, ਸਾਡੀ ਕਿਸੇ ਨੇ ਨਹੀਂ ਸੁਣੀ ਜੀ, ਨਾ ਸਾਡੀ ਕੋਈ ਥਾਣੇ 'ਚ ਸੁਣੀ।
ਆਂਢ ਗੁਆਂਢ ਆਉਂਦਾ ਸੀ ਘਰੇ?
ਇਹ ਤੇ ਕੋਈ ਨਹੀਂ ਆਉਂਦਾ ਜੀ।
ਅੱਛਾ।
ਨਹੀਂ ਆਉਂਦਾ, ਸਾਡੀ ਕਿਸੇ ਨੇ ਸੁਣੀ। ਡੀਐਸਪੀ ਦੇ ਲਹਿਰੇ ਵੀ ਗਏ, ਇਹ ਸਾਫ ਨੂੰ ਬਸ ਪੈਸੇ ਖਵਾਉਂਦੇ ਨੇ। ਇਹ ਗੱਲ ਖੁਦ ਵੀ ਕਹਿੰਦੇ ਨੇ ਵੀ ਅਸੀਂ ਗੱਦੀਆਂ ਵੰਡ ਦਿਆਂਗੇ, ਤੁਸੀਂ ਸਾਡਾ ਕੀ ਕਰ ਲਓਗੇ। ਮੈਨੂੰ ਤਾਂ ਇਨਸਾਫ ਆ ਜਥੇਬੰਦੀ ਨੇ, ਬੀਬੀਆਂ ਨੇ, ਭਾਈਆਂ ਨੇ, ਭੈਣਾਂ ਨੇ, ਸਾਰਿਆਂ ਨੇ ਰਲ ਮਿਲ ਕੇ ਦਵਾਇਆ ਜੀ।
ਧੰਨਵਾਦ।